ਤੂੰ ਨਾ ਇੱਕ ਦੋ ਗੱਲਾਂ ਵੱਧ ਦੱਸਦੀ, ਠੀਕ ਹੈ, ਵੀ ਮੇਰੇ ਆਂਟੀ ਇੱਥੇ ਮਾਰਿਆ, ਇੱਥੇ ਮਾਰਿਆ। ਕੋਈ ਗੱਲ ਨਹੀਂ।
ਕਿੱਥੇ ਤੇਰੇ ਪਾੜ ਪੈ ਗਿਆ, ਕਿੱਥੇ ਤੇਰੇ ਪੱਟੀ ਕਰਾਵਾਂ, ਲੈ ਦੱਸ।
ਹਾਂ, ਕੋਈ ਨਹੀਂ, ਕੋਈ ਨਹੀਂ, ਅੱਗੇ ਤੋਂ ਨਹੀਂ ਅਸੀਂ ਆਂਦੇ ਪੁੱਤ, ਅੱਗੇ ਤੋਂ।
ਤੇ ਕੱਲ ਨੂੰ ਨਾ ਤੁਹਾਡਾ ਡੈਡੀ ਆ ਜਾਊਗਾ, ਫਿਰ ਆਪਾਂ ਘੁੰਮਣ ਚੱਲਾਂਗੇ, ਠੀਕ ਹੈ?
ਠੀਕ।
ਤੇ ਤੂੰ ਨਾ ਪੁੱਤ ਦਿਲ ਲਾ ਕੇ ਪੜ੍ਹ ਲਿਆ ਕਰ, ਤੇਰੀ ਵੱਡੀ ਕਲਾਸ ਆ, ਠੀਕ ਹੈ?
ਅਨੂ ਪੁੱਤ, ਓ ਮੇਰੀ ਲਾਡੋ।
ਡੈਡੀ, ਤੁਸੀਂ ਆ ਗਏ?
ਆ ਗਿਆ ਮੇਰੇ ਪੁੱਤ। ਹੋਰ ਪੁੱਤ, ਠੀਕ ਆ ਤੂੰ?
ਹਾਂਜੀ ਡੈਡੀ। ਡੈਡੀ, ਮੰਮੀ ਨੇ ਕਿਹਾ ਸੀਗਾ ਆਪਾਂ ਘੁੰਮਣ ਚੱਲਾਂਗੇ ਜਦ ਡੈਡੀ ਆ ਗਏ।
ਚੱਲ ਵੜਾਂਗੇ ਪੁੱਤ ਆਪਾਂ। ਮੰਮਾ ਕਿੱਥੇ ਆ?
ਮੰਮੀ ਅੰਦਰ ਬੈਠੀ ਸੀ ਬੈੱਡ।
ਆਇਆ ਚੱਲੀਏ ਮੰਮਾ ਕੋਲੇ।
ਚੰਗੀ ਤਰ੍ਹਾਂ ਪੜ੍ਹੀ, ਚੰਗੇ ਮਾਰਕਸ ਲੈ ਕੇ ਆਈ।
ਠੀਕ ਆ ਮੰਮੀ।
ਮੰਮੀ, ਡੈਡੀ ਆ ਗਏ।
ਵਾਓ, ਵੈਰੀ ਗੁੱਡ, ਪੜ੍ਹਾਈ ਚੱਲੀ ਜਾਂਦੀ ਆ।
ਕਦੋਂ ਆਏ ਜੀ ਤੁਸੀਂ?
ਬਸ ਮੈਂ ਹੁਣੇ ਆਇਆ ਸੀ, ਪੰਜ ਮਿੰਟ ਹੋਏ ਆ। ਤੇ ਇੱਕ ਲਾਡੋ ਕਹਿੰਦੀ ਸੀ ਕਿਤੇ ਘੁੰਮ ਫਿਰ ਕੇ ਆਉਣਾਗਾ।
ਹਾਂਜੀ, ਮੈਂ ਬੱਚਿਆਂ ਨੂੰ ਕਿਹਾ ਸੀਗਾ ਪਾਰਕ ਲੈ ਕੇ ਜਾਊਂਗੀ ਜਦੋਂ ਪਾਪਾ ਆ ਗਏ।
ਚੱਲ ਕੋਈ ਗੱਲ ਨਹੀਂ, ਮੈਂ ਨਾ ਦਫ਼ਤਰ ਦੇ ਕੰਮ ਜਾਣਾਗਾ, ਮੈਂ ਜਾਂਦਾ ਹੋਇਆ ਤੁਹਾਨੂੰ ਉਤਾਰ ਦੂੰਗਾ ਤੇ ਜਦੋਂ ਤੁਸੀਂ ਘੁੰਮ ਫਿਰ ਲੈ ਫ੍ਰੀ ਹੋ ਕੇ ਮੈਨੂੰ ਕਾਲ ਕਰ ਦਿਓ, ਆਉਂਦਾ ਹੋਇਆ ਤੁਹਾਨੂੰ ਨਾਲ ਲਿਆਉਂਗਾ ਮੈਂ।
ਠੀਕ ਹੈ ਜੀ, ਤੁਸੀਂ ਬੈਠੋ ਇੰਨੇ ਮੈਂ ਚਾਹ ਪਾਣੀ ਬਣਾਉਣੀ ਆ। ਹੈ
ਆਇਆ ਪੁੱਤ ਲਾਡੋ।
ਤੂੰ ਐਂ ਕਰ ਬੇਟਾ, ਉਹਨਾਂ ਚਿਰ ਪੜ੍ਹ ਲਾ ਜਿੰਨਾ ਚਿਰ ਮੈਂ ਚਾਹ ਪਾਣੀ ਬਣਾਉਣੀ ਆ, ਠੀਕ ਹੈ? ਫਿਰ ਆਪਾਂ ਚੱਲਦੇ ਆ।
ਠੀਕ ਆ ਮੰਮੀ।
ਠੀਕ ਹੈ, ਤੂੰ ਬੈਠ ਇੱਥੇ। ਹੈਂ, ਆ ਲਓ ਜੀ ਚਾਹ।
Thank you.
ਹੋਰ ਕਿਵੇਂ ਰਿਹਾ ਸਫ਼ਰ ਤੁਹਾਡਾ?
ਸਫ਼ਰ ਵਧੀਆ ਰਿਹਾ।
ਅੱਛਾ।
ਬਸ ਦੋ ਚਾਰ ਕੰਮ ਆ, ਮੈਂ ਅੱਜ ਨਿਬੇੜ ਦੂੰਗਾ ਤੇ ਫਿਰ ਮੈਂ ਦੋ ਤਿੰਨ ਦਿਨ ਫ੍ਰੀ ਹੈਗਾ ਤੇ ਆਪਾਂ ਕੋਈ ਹੋਰ ਵੀ ਪਲਾਨ ਕਰਾਂਗੇ ਅੱਗੇ।
ਅੱਛਾ। ਤੇ ਦਿੱਲੀ ਵਾਲਾ ਕੰਮ ਹੋ ਗਿਆ?
ਹਾਂ, ਦਿੱਲੀ ਵਾਲਾ ਸਾਰਾ ਕੰਮ ਕਰ ਜਾਂਦਾ ਮੈਂ ਤੇ ਬਸ ਲੋਕਲ ਕੰਮ ਹੀ ਆ, ਉਹ ਮੈਂ ਕਰ ਦੂੰ ਅੱਜ ਕੱਲ੍ਹ ਸਾਰੇ।
ਅੱਛਾ। ਚਲੋ।
ਮੈਨੂੰ ਇੱਕ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ ਕਿ ਜਵਾਕਾਂ ਦੀ ਮਾਂ ਬਣ ਗਈ, ਉਹਨਾਂ ਨੂੰ ਇੰਨਾ ਪਿਆਰ ਕਰਨ ਲੱਗ ਗਈ।
ਹਮ, ਹਾਂਜੀ, ਵੈਸੇ ਮੈਨੂੰ ਵੀ ਬਹੁਤ ਪਛਤਾਵਾ ਗਾ ਜੋ ਉਹਨਾਂ ਨਾਲ ਮੈਂ ਵਰਤਾਵ ਕੀਤਾ ਨਾ। ਤੇ
ਸਹੀ ਗੱਲ ਹੈ, ਮੈਂ ਕੰਮ ਤੇ ਹੁੰਦਾ ਸੀ, ਮੈਨੂੰ ਫਿਕਰ ਰਹਿੰਦੀ ਸੀ ਕਿਤੇ ਤੂੰ ਜਵਾਕਾਂ ਨੂੰ ਤੰਗ ਨਾ ਕਰੇ, ਜਵਾਕ ਮਗਰੋਂ ਪਰੇਸ਼ਾਨ ਨਾ ਹੋਣ। ਪਰ ਅੱਜ ਮੈਂ ਜਦੋਂ ਆਇਆ, ਜਵਾਕਾਂ ਦੇ ਚਿਹਰਿਆਂ ਤੇ ਖੁਸ਼ੀ ਦੇਖ ਕੇ, ਉਹਨਾਂ ਨੂੰ ਪੜ੍ਹੀ ਜਾਂਦੇ ਦੇਖ ਕੇ ਮੇਰਾ ਦਿਲ ਬਹੁਤ ਖੁਸ਼ ਹੋਇਆ। ਅੱਜ ਮੈਨੂੰ ਲੱਗਿਆ ਵਾਕਈ ਤੂੰ ਉਹਨਾਂ ਦੀ ਮਾਂ ਬਣ ਚੁੱਕੀ ਹੈ ਬੱਚਿਆਂ ਦੀ।
ਚਲੋ ਕੋਈ ਨਹੀਂ, ਹੁਣ ਚਿੰਤਾ ਨਾ ਕਰਿਆ ਕਰੋ। ਤੇ ਵੈਸੇ ਹੁਣ ਬੱਚੇ ਵੀ ਮੈਨੂੰ ਬਹੁਤ ਪਿਆਰ ਕਰਦੇ ਆ, ਮੈਂ ਹੀ ਬਹੁਤ ਗਲਤ ਸੀਗੀ। ਬੱਚੇ ਤਾਂ ਮੈਨੂੰ ਪਹਿਲਾਂ ਹੀ ਬਹੁਤ ਪਿਆਰ ਕਰਦੇ ਸੀਗੇ।
ਸਹੀ ਗੱਲ ਹੈ।
ਹਾਂਜੀ।
ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਕੋਈ ਕੱਪੜਿਆਂ ਦੀ, ਕੋਈ ਪੈਸਿਆਂ ਦੀ ਲੋੜ, ਦੱਸ ਦਿਆ ਕਰ, ਠੀਕ ਹੈ? ਫਿਕਰ ਨਾ ਕਰੀ ਕਿਸੇ ਗੱਲ ਦੀ। ਜੋ ਵੀ ਲੋੜ ਪਵੇ, ਸਮਾਨ ਤੋਂ ਪੈਸੇ ਅਲਮਾਰੀ 'ਚ ਪਏ ਹੁੰਦੇ, ਚੱਕ ਕੇ ਚੀਜ਼ ਲੈ ਆਇਆ ਕਰ।
ਨਹੀਂ ਨਹੀਂ, ਮੈਨੂੰ ਤਾਂ ਕਾਸੇ ਦੀ ਨੀ ਲੋੜ ਹੈਗੀ। ਵੈਸੇ ਬੱਚਿਆਂ ਨੂੰ ਨਾ ਲੈ ਗਈ ਸੀਗੀ ਬਾਜ਼ਾਰ, ਇਹਨਾਂ ਨੂੰ ਚਾਹੀਦਾ ਸੀ ਸਮਾਨ, ਬੁੱਕਸ ਵਗੈਰਾ ਚਾਹੀਦੀਆਂ ਸੀਗੀਆਂ, ਮੈਂ ਦਵਾ ਲਈ ਸੀਗੀ ਜਾ ਕੇ।
ਚੱਲ ਬਈ, ਬਹੁਤ ਵਧੀਆ ਕੀਤਾ।
ਹਾਂਜੀ।
ਚਾਹ ਬਹੁਤ ਸਵਾਦ ਬਣੀ ਹੈ।
ਅੱਛਾ ਜੀ।
Thank you.
Welcome.
ਚੱਲ ਠੀਕ ਹੈ ਫਿਰ, ਬੱਚਿਆਂ ਨੂੰ ਕਰੋ ਤਿਆਰ, ਆਪਾਂ ਚੱਲਦੇ ਹਾਂ।
ਹਾਂਜੀ।
ਮੈਂ ਥੋੜ੍ਹਾ ਜਿਹਾ ਕੰਮ ਕਰ ਲਾਂ ਆਪਦਾ।
ਹਾਂ ਠੀਕ ਹੈ।
ਮੈਂ
ਤੇ ਨਹੀਂ, ਤੁਸੀਂ ਨਹੀਂ ਜਾਂਦੇ ਸਾਡੇ ਨਾਲ?
ਮੈਨੂੰ ਕੰਮ ਆ, ਤੁਹਾਨੂੰ ਜਾਂਦਾ ਹੋਇਆ ਰਾਹ 'ਚ ਗੱਡੀ 'ਚ ਉਤਾਰ ਦੂੰਗਾ ਤੇ ਤੁਸੀਂ ਘੁੰਮ ਫਿਰ ਲਓ ਤੇ ਮੈਨੂੰ ਬਸ ਘੰਟੇ ਦਾ ਕੰਮ ਆ, ਤੁਸੀਂ ਘੁੰਮ ਲਿਓ ਨੇ ਵਾਪਸੀ ਤੋਂ ਆਉਂਦਾ ਤੁਹਾਨੂੰ ਲਿਆਉਂਗਾ।
ਹਾਂ, ਅਸੀਂ ਵੀ ਬਾਹਲਾ ਚਿਰ ਨਹੀਂ ਲਾਉਂਦੇ ਗੇ, ਬੱਚੇ ਦੇ ਪੇਪਰ ਚੱਲੀ ਜਾਂਦੇ ਆ, ਬਾਹਲਾ ਟਾਈਮ ਨਹੀਂ ਨਾ ਮੈਂ ਲਾ ਸਕਦੀ ਹੈਗੀ।
ਕੋਈ ਨਹੀਂ, ਘੰਟਾ ਅੱਧਾ ਘੰਟਾ ਬੱਚਿਆਂ ਨੂੰ ਘੁਮਾ ਲਈ ਤੇ ਮੈਂ ਵਾਪਸੀ ਤੋਂ ਆਉਂਦਾ ਹੋਇਆ ਨਾਲ ਲਿਆਉਂਗਾ, ਠੀਕ ਹੈ?
ਹਾਂ ਬਸ ਠੀਕ ਹੈ ਜੀ।
ਲਿਆਓ ਬੱਚਿਆਂ ਨੂੰ, ਚੱਲੀਏ।
ਠੀਕ ਹੈ, ਮੈਂ ਕਹਿੰਦੀ ਉਹਨਾਂ ਨੂੰ। ਸ਼ਰਨ, ਆ ਜਾ ਲਾਡੋ, ਝੂਟੇ ਲਈਏ ਆਪਾਂ?
ਹਾਂਜੀ।
ਆ ਜਾਓ, ਉਹ ਤੇ ਲੈਨੇ ਆਪਾਂ, ਠੀਕ ਹੈ, ਪੀਂਘ ਤੇ।
ਉਹਦੇ ਵੀਰ ਆਪੇ ਲਈ ਜਾਂਦਾ। ਚਲੋ ਵੀ ਮਜ਼ਾ ਆਉਂਦਾ।
ਹਾਂਜੀ।
ਬੇਟਾ, ਹੌਲੀ ਡਿੱਗ ਜਾਓਗੇ।
ਹੋਰਾਂ ਨੂੰ ਪੁੱਤ ਮਜ਼ਾ ਆਇਆ?
ਹਾਂਜੀ ਡੈਡੀ, ਸਾਨੂੰ ਬਾਹਲਾ ਮਜ਼ਾ ਆਇਆ, ਅਸੀਂ ਤਾਂ ਬਾਹਲੇ ਝੂਟੇ ਲੈਤੇ, ਅਸੀਂ ਤਾਂ ਪੂਰਾ ਇੰਜੋਏ।
ਹਾਂਜੀ।
ਕੋਈ ਨਹੀਂ, ਮੈਂ ਨਾ ਦੋ ਤਿੰਨ ਦਿਨ ਘਰੇ ਹੀ ਆ, ਫਿਰ ਆਪਾਂ ਫਿਰ ਚੱਲਾਂਗੇ ਘੁੰਮਣ, ਚੰਗਾ?
ਠੀਕ ਹੈ ਜੀ।
ਠੀਕ ਹੈ ਡੈਡੀ।
ਅੰਮੀ, ਹੁਣ ਅਸੀਂ ਥੱਕ ਗਏ, ਹੁਣ ਕੁਛ ਬਣਾ ਦੋ ਖਾਣ ਨੂੰ।
ਹਾਂ, ਬਣਾ ਦਿੰਦੀ ਹਾਂ, ਤੇ ਹੁਣ ਤੁਸੀਂ ਪੜ੍ਹ ਲਓ।
ਠੀਕ ਹੈ।
ਠੀਕ ਹੈ,
ਚੱਲ
ਚੱਲ
ਇੰਜੋਏ ਕਰ ਲਿਆ ਨਾ?
ਲਿਆ ਜਵਾਕਾਂ ਨੂੰ ਕੁਛ ਬਣਾ ਕੇ, ਚੰਗਾ?
ਹਾਂਜੀ, ਮੈਂ ਲੈ ਕੇ ਆਉਂਦੀ, ਤੁਸੀਂ ਬੈਠੋ ਨਾ।
ਬੈਠ।
ਚੱਲ ਨਿੱਕੀ, ਆਪਾਂ ਹੁਣ ਪੜ੍ਹਦੇ ਹਾਂ। ਆ ਲੈ।
ਵੀਰੇ, ਮੈਨੂੰ ਨਾ ਆਹ ਵਾਲਾ ਸਾਹਮਣੇ ਸਮਝ ਆ ਰਿਹਾ ਸੀਗਾ।
ਇਹਨੂੰ ਨਾ ਇਹਦੇ ਨਾਲ ਕਰ ਲਈ, ਫਿਰ ਤੈਨੂੰ ਆਪੇ ਸੌਲਾ ਹੋ, ਠੀਕ ਆ?
ਠੀਕ।
ਨਾਲ ਸਮਝ ਆ ਜਾਊ ਤੈਨੂੰ। ਜੇ ਹੋਰ ਕੁਛ ਪੁੱਛਣਾ ਤਾਂ ਪੁੱਛ ਲਈ, ਠੀਕ ਆ?
ਠੀਕ ਹੈ ਵੀਰੇ।
ਵਾਹ, ਪੜ੍ਹੀ ਜਾਂਦੇ ਮੇਰੇ ਪੁੱਤ।
ਡੈਡੀ, ਤੁਸੀਂ ਇੰਨਾ ਚਿਰ ਲਾਤਾ।
ਉਹ ਪੁੱਤ, ਮੈਂ ਕੱਪੜੇ ਬਦਲਣ ਲੱਗ ਗਿਆ ਸੀਗਾ, ਥੱਕਿਆ ਹੋਇਆ ਸੀ ਨਾ ਕੰਮ ਤੋਂ, ਮੈਂ ਕਿਹਾ ਚੱਲ ਕੱਪੜੇ ਬਦਲ ਲਈਏ। ਵਾਹ, ਪੂਰਾ ਜ਼ੋਰ ਆ ਪੜ੍ਹਾਈ ਤੇ ਹੈ।
ਹਾਂਜੀ।
ਤੈਨੂੰ ਮੈਂ ਇੱਕ ਸਵਾਲ ਪੁੱਛਾਂ, ਦੱਸੇਂਗੀ?
ਠੀਕ ਹੈ ਡੈਡੀ। ਹੂੰ।
ਤੈਨੂੰ ਜੋੜ ਘਟਾਓ ਆਉਂਦਾ?
ਹਾਂਜੀ।
ਚੱਲ ਮੈਂ ਤੈਨੂੰ ਦੱਸਦਾ, ਮੇਰੀ ਗੱਲ ਸੁਣ। ਇੱਕ ਭਾਈ ਆ, ਹੈ, ਉਹਦੇ ਕੋਲ ਪੰਜ ਸੌ ਰੁਪਈਆ ਹੈ।
ਹੂੰ। ਹੂੰ।
ਉਹ ਇੱਕ ਦੁਕਾਨ ਤੇ ਗਿਆ, ਪੰਜਾਹ ਰੁਪਏ ਦਾ ਉਹਨੇ ਸਮਾਨ ਲੈ ਲਿਆ, ਕਿੰਨੇ ਬਚੇ ਉਹਦੇ ਕੋਲੇ?
ਚਾਰ ਸੌ ਪੰਜਾਹ।
ਹਾਂ, ਫਿਰ ਉਹ ਅੱਗੇ ਨਾ ਇੱਕ ਸਬਜ਼ੀ ਵਾਲੀ ਰੇਹੜੀ ਤੇ ਗਿਆ, ਉੱਥੇ ਜਾ ਕੇ ਉਹਨੇ ਅੱਸੀ ਰੁਪਏ ਦੀ ਸਬਜ਼ੀ ਲੈ ਲਈ, ਫਿਰ ਕਿੰਨੇ ਬਚੇ?
Three hundred seventy.
ਤਿੰਨ ਸੌ ਸੱਤਰ, ਤਿੰਨ ਸੌ ਸੱਤਰ ਹੈ।
ਹਾਂ।
Very good. ਫਿਰ ਉਹ ਰਾਹ ਚ ਆਉਂਦਾ ਆਉਂਦਾ ਉਹਦੀ ਸਕੂਟਰੀ 'ਚ ਤੇਲ ਘੱਟ ਸੀਗਾ, ਦੋ ਸੌ ਦਾ ਉਹਨੇ ਪੈਟਰੋਲ ਪਵਾ ਲਿਆ, ਫਿਰ ਕਿੰਨੇ ਬਚੇ?
One hundred seventy.
ਇੱਕ ਸੌ ਸੱਤਰ।
ਹਾਂਜੀ।
ਵੈਰੀ ਗੁੱਡ, ਬਹੁਤ ਇੰਟੈਲੀਜੈਂਟ।
ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂ?
ਹਾਂ, ਪੁੱਛ ਪੁੱਤ।
ਇੱਕ ਕਾਰ ਆ, ਹਨਾ, ਉਹ ਸੌ ਦੀ ਸਪੀਡ ਤੇ ਜਾਂਦੀ ਆ।
ਹਾਂ, ਸੌ ਦੀ ਸਪੀਡ ਤੇ ਇੱਕ ਕਾਰ ਜਾਂਦੀ ਹੈ, ਠੀਕ ਹੈ।
ਹਾਂ, ਉਹਨੂੰ ਤਿੰਨ ਸੌ ਕਿਲੋਮੀਟਰ ਤੱਕ ਜਾਣਾ।
ਤਿੰਨ ਸੌ ਕਿਲੋਮੀਟਰ ਤੱਕ ਉਹਨੇ ਜਾਣਾਗਾ, ਠੀਕ ਹੈ।
ਹਾਂ, ਤਾਂ ਉਹ ਕਿੰਨੇ ਮਿੰਟਾਂ 'ਚ ਜਾਊਗੀ?
ਇੱਕ ਕਾਰ ਸੌ ਦੀ ਸਪੀਡ ਤੇ ਜਾਂਦੀ ਹੈ ਤੇ ਤਿੰਨ ਸੌ ਕਿਲੋਮੀਟਰ ਉਹਨੇ ਜਾਣਾ ਹੈ, ਕਿੰਨੇ ਮਿੰਟਾਂ 'ਚ ਜਾਊਗੀ?
ਹੂੰ। ਹੂੰ।
ਇੱਕ- ਉਹ ਗਗਨ, ਚਾਹ ਬਣ ਗਈ? ਹਾਂ ਪੁੱਤ।
ਦੱਸੋ ਸਵਾਲ।
ਮੈਂ ਨਾ ਸੋਚ ਲਾਂ ਮਾੜਾ ਜਿਹਾ।
ਉਹ ਲਿਆ ਚਾਹ, ਇਹਨਾਂ ਦਾ ਫਸਾ ਕੇ ਰੱਖ ਲਿਆ ਮੈਨੂੰ ਜਵਾਕਾਂ ਨੇ।
ਬਹਾਨਾ ਮਾਰ ਦਿਓ ਚਾਹ ਦਾ, ਮੈਨੂੰ ਪਤਾ ਸਾਰਾ।
ਉਹ ਬਹਾਨਾ ਨਹੀਂ, ਮੈਂ ਚਾਹ ਲੈ ਕੇ ਆਉਣਾ ਪੁੱਤ, ਚਾਹ ਪੀਣੀ ਆ, ਮੈਂ ਲੇਟ ਹੋ ਜਾਣਾ।
ਨਾ, ਤੁਹਾਨੂੰ ਆਂਦਾ ਹੀ ਨਹੀਂ ਕੁਛ, ਸਿੱਧਾ।
ਉਹ ਨਹੀਂ ਆਉਂਦਾ ਮੈਨੂੰ, ਉਹ ਤਾਂ ਮੈਂ ਐ ਐ ਐ ਹੱਲ ਕਰ ਦੂੰ ਮੈਂ।
ਨਾ, ਫਿਰ ਕਰਕੇ ਦਿਖਾਓ।
ਮੈਂ ਚਾਹ ਤਾਂ ਪੀ ਲਾਂ।
ਨਾ, ਪਹਿਲਾਂ ਕਰਕੇ ਦਿਖਾਓ।
ਇੱਕ ਮਿੰਟ ਰੁਕ ਜਾ ਫਿਰ। ਉਹ ਚਾਹ ਨਿਕਲ ਗਈ, ਮੈਂ ਮੰਮੀ ਨੇ ਚਾਹ ਬਣਾਉਣਾ ਭੱਜ ਕੇ। ਕੱਢ ਦੂਗੀ ਮੰਮੀ ਚਾਹ। ਆ ਗਿਆ, ਆ ਗਿਆ।
ਲੱਗਦਾ ਤਾਂ ਇਹਨੂੰ ਸਵਾਲ ਨਹੀਂ ਆਉਂਦਾ ਸੀ, ਤਾਂ ਹੀ ਭੱਜ ਗਏ ਚਾਹ ਦੇ ਬਹਾਨੇ।
ਹੋਰ।
ਉਹ ਬਣ ਗਈ ਚਾਹ?
ਹਾਂਜੀ, ਬਣ ਗਈ, ਬਸ ਲੈ ਕੇ ਆਉਂਦੀ ਸੀ।
ਛੇਤੀ ਕਰਦਾ, ਜਵਾਕ ਮੈਨੂੰ ਸਵਾਲਾਂ ਚ ਜਾਈ ਬੈਠੇ ਆ।
ਕਿਉਂ, ਕੀ ਹੋ ਗਿਆ?
ਉਹ ਫਿਰ ਕਾਰ ਇੱਕ ਤਿੰਨ ਸੌ ਕਿਲੋਮੀਟਰ ਜਾਂਦੀ ਹੈ, ਕਿੰਨੇ ਘੰਟੇ ਕਿੰਨੇ ਮਿੰਟ ਆਏ, ਮੈਨੂੰ ਸਮਝ ਨਹੀਂ। ਮੈਂ ਚਾਹ ਦਾ ਬਹਾਨਾ ਮਾਰ ਕੇ ਭੱਜਿਆ ਆ। ਹੁਣ ਤਾਂ ਜਵਾਕਾਂ 'ਚ ਵਾਹਵਾ ਧਿਆਨ ਲੱਗ- ਦੇਣ ਲੱਗ ਗਈ ਹੈ ਨਾ, ਵਧੀਆ ਪੜ੍ਹਨ ਲੱਗ ਗਏ ਜਵਾਕ ਹੁਣ।
ਹੂੰ, ਦੇਣੇ ਹੀ ਆ ਆਪਦੇ ਜਵਾਕ।
ਸਹੀ ਗੱਲ ਹੈ। ਚੱਲ ਬਾਤ ਆ, ਜਲਦੀ ਕਰ ਮੇਰੀ।
ਹਾਂ, ਮੈਂ ਲੈ ਕੇ ਆਉਣੀ ਆ, ਚਲੋ ਬੈਠੋ ਤੁਸੀਂ।
ਉਹ ਮੈਂ ਤੇਰੇ ਨਾਲ ਹੀ ਜਾਊਂਗਾ, ਮੁੜ ਕੇ ਹੋਰ ਸਵਾਲ ਪੁੱਛਣ ਲੱਗ ਜਾਂਦੇ ਮੈਨੂੰ। ਚੱਲ।
ਲੈ।
ਇੱਕ ਗਲਾਸ ਘੱਟ ਆ, ਤੂੰ ਮੇਰੀ ਵੀ ਚਾਹ ਪਾ ਲੈ।
ਹਾਂ।
ਚੱਕ ਪਾ ਕੇ ਲੈ ਜਾ।
ਨਹੀਂ, ਚਲੋ।
ਉਹ ਚੱਲ ਛੇਤੀ ਕਰ ਯਾਰ।
ਚਲੋ, ਪਾ ਲਈ ਚਾਹ ਤੁਸੀਂ, ਚੱਲੋ ਮੈਂ ਆ ਗਈ।
ਮੈਂ ਤੇਰੇ ਨਾਲ ਹੀ ਚੱਲੂੰ, ਮੁੜ ਕੇ ਜਵਾਕ ਫਿਰ ਸਵਾਲ ਪੁੱਛੀ ਜਾਣਗੇ।
ਚਲੋ।
ਆ ਜਾ, ਆ ਜਾ, ਆ ਜਾ। ਲੈ ਪੁੱਤ ਨੂੰ ਚਾਹ ਬਣਵਾ ਲੈ ਮੰਮੀ ਨਾਲ ਮੈਂ ਜਾ ਕੇ।
ਡੈਡੀ, ਪਹਿਲਾਂ ਸਵਾਲ ਦਾ ਜਵਾਬ ਦਿਓ।
ਉਹ ਸਵਾਲ ਦਾ ਜਵਾਬ ਵੀ ਦੇ ਦਾਂਗੇ। ਆ ਦੇਖ ਬਿਸਕੁਟ ਦੇ ਕਿੰਨੇ ਸਵਾਦ ਲੈ ਕੇ ਆਇਆ, ਚੱਕ ਰਸੋਈ 'ਚ ਤੇਰੇ ਵਾਸਤੇ ਆਪਾਂ ਖਾਵਾਂਗੇ।
ਮੈਨੂੰ ਪਤਾ ਤੁਹਾਨੂੰ ਸਵਾਲ ਨਹੀਂ ਆਉਂਦਾ।
ਸਵਾਲ ਤਾਂ ਮੈਂ ਐਂ ਕੱਢ ਦੂੰ, ਐਂ ਸਾਰੇ ਆਉਂਦੇ ਆ ਮੈਨੂੰ।
ਕਰੋ।
ਪਹਿਲਾਂ ਬਿਸਕੁਟ ਖਾ ਲਈਏ ਆਪਾਂ, ਚਾਹ ਠੰਡੀ ਚੁੱਪੜੀਆਂ ਦੇ ਗਰਮ ਗਰਮ।
ਪਤਾ ਮੈਨੂੰ ਕੁਝ ਨਹੀਂ ਆਉਂਦਾ।
ਚਾਹ ਪੀ ਲੈ ਪੁੱਤ, ਚਾਹ ਠੰਡੀ ਹੋ ਜੂਗੀ। ਤੈਨੂੰ ਪਤਾ ਹੀ ਹੈ ਤੇਰੇ ਡੈਡੀ ਨੂੰ ਕਿੰਨੇ ਕੁ ਸਵਾਲ ਆਉਂਦੇ ਆ।
ਲੈ ਸ਼ੇਰੀ ਚਾਹ ਲੈ, ਬਿਸਕੁਟ ਵੀ ਲੈ ਲੈ।
ਅਨੂ, ਛੇਤੀ ਛੇਤੀ ਚਾਹ ਪੀ ਲਾ, ਫਿਰ ਆਪਾਂ ਸਾਰਾ ਸਿਲੇਬਸ ਕੰਪਲੀਟ ਕਰ ਦਾਂਗੇ, ਠੀਕ ਆ?
ਚੰਗਾ, ਤੁਸੀਂ ਚਾਹ ਪੀ ਲਓ ਜੀ, ਮੈਂ ਰਸੋਈ 'ਚ ਕੰਮ ਕਰ ਲਾਂ ਹੈ ਥੋੜਾ।
ਠੀਕ ਹੈ, ਠੀਕ ਹੈ।
ਠੀਕ।
ਹਾਂ, ਬਹੁਤ ਸਵਾਦ ਚਾਹ ਸੀ।
ਡੈਡੀ, ਹੁਣ ਤਾਂ ਸਵਾਲ ਦਾ ਜਵਾਬ ਦੇ ਦਿਓ।
ਹਾਂ ਬਸ ਪੁੱਤ, ਮੈਂ ਭਾਂਡੇ ਰੱਖਿਆ, ਮਾੜੇ ਜਿਹੇ ਭਾਂਡੇ ਧੋ ਕੇ ਹੁਣ ਆਇਆ ਮੈਂ, ਦੋ ਮਿੰਟ ਲੱਗਣਗੇ ਬਸ।
ਮੈਨੂੰ ਲੱਗਦਾ ਅੱਜ ਤਾਂ ਨਹੀਂ ਆਪਾਂ ਨੂੰ ਸਵਾਲ ਦਾ ਜਵਾਬ ਮਿਲਦਾ।
ਮੈਨੂੰ ਲੱਗਦਾ ਡੈਡੀ ਗੂਗਲ ਤੇ ਸਰਚ ਕਰਕੇ ਆਉਣਗੇ।
ਇਹ ਤਾਂ ਬਾਹਲੀ ਜ਼ਰੂਰੀ ਯਾਰ, ਕਿੱਥੇ ਗਈ ਮੇਰੀ ਫਾਈਲ? ਇੰਨੀ ਜ਼ਰੂਰੀ ਫਾਈਲ ਆ ਉਹ ਇਹ ਵੀ ਹੈ ਨੀ ਗੀ, ਇਹ ਤਾਂ ਬਹੁਤ ਜ਼ਰੂਰੀ ਹੈ, ਨੁਕਸਾਨ ਹੀ ਬੜਾ ਹੋ ਜਾਣਾ ਮੇਰਾ। ਆ ਤਾਂ ਨਹੀਂ ਪੀਣਾ। ਉਹ ਗਗਨ, ਗਗਨ, ਇੰਨੀ ਜ਼ਰੂਰੀ ਫਾਈਲ ਆ, ਨਾ ਮਿਲੀ ਮੈਂ ਤਾਂ ਤਬਾਹ ਹੋ ਜਾਊਂਗਾ। ਗਗਨ, ਇਹ ਤਾਂ ਇੱਥੇ ਵੀ ਹੈ ਨੀ ਗੀ।
ਉਹ ਕਿਆ ਕਹਿਣਾ?
ਹਾਂਜੀ।
ਮੇਰੀ ਇੱਕ ਲਾਲ ਰੰਗ ਦੀ ਫਾਈਲ ਪਈ ਸੀ, ਕਿੱਥੇ ਆ ਉਹ?
ਮੈਂ ਤਾਂ ਦੇਖੀ ਨੀ, ਉੱਥੇ ਹੋਊਗੀ ਜੀ ਬਾਰੀ 'ਚ।
ਜੇ ਉਹ ਫਾਈਲ ਨਾ ਮਿਲੀ ਨਾ, ਮੈਂ ਤਬਾਹ ਹੋ ਜਾਊਂ, ਆਪਣਾ ਘਰ-ਬਾਰ ਸਾਰਾ ਵਿਕ ਜੂਗਾ।
ਮੈਂ ਤਾਂ ਦੇਖੀ ਨੀ ਜੀ, ਨਿਆਣਿਆਂ ਨੇ ਨਾ ਦੇਖ ਲਈ ਹੋਵੇ।
ਪੱਕਾ ਤੇਰਾ ਕੰਮ ਆ, ਤੂੰ ਲੁਕੋਈ ਹੈ ਕਿਤੇ ਫਾਈਲ, ਮੇਰੀ ਫਾਈਲ ਦੇ।
ਮੈਂ ਕੀ ਕਰਨੀ ਹੈ ਫਾਈਲ?
ਤੈਨੂੰ ਇੰਨਾ ਪਤਾ ਆਪਣਾ ਘਰ-ਬਾਰ ਸਾਰਾ ਵਿਕ ਜੂ, ਆਪਾਂ ਰੋਡ ਤੇ ਆ ਜਾਂਗੇ, ਉਹ ਫਾਈਲ ਨਾ ਮਿਲੀ ਤਾਂ। ਬਹੁਤ ਜ਼ਰੂਰੀ ਫਾਈਲ ਆ ਉਹ।
ਨਿਆਣਿਆਂ ਨੇ ਨਾ ਇੱਧਰ ਉੱਧਰ ਕਰਤੀ ਹੋਵੇ, ਮੈਂ ਪੁੱਛ ਲਾਂਗੀ ਕੋਈ।
ਚੱਲ ਜਲਦੀ ਉੱਠ ਕੇ ਦੇਖ ਕੇ ਦੇ ਮੈਨੂੰ।
ਹਾਂ, ਹੁਣੀ ਦੇਖ
ਤੂੰ ਬਰਬਾਦ ਕਰ ਦੇਗੀ ਮੈਨੂੰ ਫਾਈਲ ਨਾ ਮਿਲੀ ਤਾਂ।
ਦੇਖਦੀ ਹਾਂ।